WhatsApp ਨੇ ਕੁਝ ਭਾਰਤੀ ਅਕਾਊਂਟਸ ਤੇ ਵੱਡਾ ਐਕਸ਼ਨ ਲੈਂਦੇ ਹੋਏ 71 ਲੱਖ ਅਕਾਊਂਟਸ BAN ਕਰ ਦਿੱਤੇ ਨੇ। ਰਿਪੋਰਟਾਂ ਦਾ ਕਹਿਣਾ ਹੈ, ਇਹਨਾਂ 'ਚ ਜ਼ਿਆਦਾਤਰ ਅਕਾਊਂਟ ਸਾਈਬਰ ਫਰਾਡ ਅਤੇ ਸਕੈਮ ਨਾਲ ਸੰਬੰਧਿਤ ਨੇ, ਜਦੋਂ ਕਿ ਕੁਝ ਲੋਕਾਂ ਨੇ WhatsApp ਦੀ ਪਾਲਿਸੀ ਦੀ ਉਲੰਘਣਾ ਕੀਤੀ ਹੈ। WhatsApp ਦੁਆਰਾ ਜਾਰੀ ਮੰਥਲੀ ਰਿਪੋਰਟ 'ਚ ਦੱਸਿਆ ਗਿਆ ਹੈ ਕਿ ਉਸਨੇ ਕਰੀਬ 71 ਲੱਖ ਭਾਰਤੀ ਅਕਾਊਂਟਸ ਨੂੰ BAN ਕਰ ਦਿੱਤਾ ਹੈ। ਇਹ ਅਕਾਊਂਟ 1 ਅਪ੍ਰੈਲ 2024 ਤੋਂ ਲੈ ਕੇ 30 ਅਪ੍ਰੈਲ ਤੱਕ ਦੇ ਵਿਚਕਾਰ BAN ਕੀਤੇ ਗਏ ਨੇ। ਕੰਪਨੀ ਦਾ ਕਹਿਣਾ ਹੈ ਕਿ ਜੇਕਰ ਯੂਜ਼ਰ ਕੰਪਨੀ ਦੀ ਪਾਲਿਸੀ ਦੀ ਉਲੰਘਣਾ ਕਰਦੇ ਨੇ ਤਾਂ ਉਹਨਾਂ ਨੂੰ ਵੀ BAN ਕੀਤਾ ਜਾ ਸਕਦਾ ਹੈ। WhatsApp ਨੇ 1 ਅਪ੍ਰੈਲ ਤੋਂ 30 ਅਪ੍ਰੈਲ 2024 ਦੇ ਵਿਚਕਾਰ 71 ਲੱਖ 82 ਹਜ਼ਾਰ ਅਕਾਊਂਟਸ BAN ਕੀਤੇ ਨੇ। ਐਪ ਨੂੰ ਅਪ੍ਰੈਲ 'ਚ ਲਗਭਗ 10,000 ਰਿਪੋਰਟਾਂ ਮਿਲੀਆਂ ਸਨ ਕਿ ਕੁਝ ਅਕਾਊਂਟ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ। ਉਸ ਨੂੰ ਦੇਖਦੇ ਹੋਏ WhatsApp ਨੇ 71 ਲੱਖ 82 ਹਜ਼ਾਰ ਭਾਰਤੀ ਅਕਾਊਂਟਸ ਨੂੰ BAN ਕਰ ਦਿੱਤਾ ਹੈ।